ਸਾਧ ਸੰਗਤ ਆਪਣੀ ਲਾਈਟ ਕੱਢ ਕੇ ਨਹੀਂ ਦਿੰਦਾ, ਲਾਈਟ ਮਰੀਜ਼ ਦੇ ਵਿੱਚ ਹੀ ਹੁੰਦੀ ਹੈ, ਸਿਰਫ ਪਰਦਾ ਰਿਮੂਵ ਕਰ ਦਿੰਦਾ, ਦਿਸਣਾ ਸ਼ੁਰੂ ਹੋ ਜਾਂਦਾ। ਪਰਮਾਤਮਾ ਸਾਡੇ ਵਿੱਚ ਹੈ, ਸਾਡੇ ਕੋਲ ਹੈ। ਇਹ ਸਤਿਗੁਰੂ ਮਿਹਰ ਕਰਦਾ ਔਰ ਸਾਨੂੰ ਰੋਸ਼ਨੀ ਹੋ ਜਾਂਦੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਤੇ ਨਾਨਕ ਮਨ ਪ੍ਰਕਾਸ਼। ਗੁਰੂ ਰਵਿਦਾਸ ਜੀ ਗਿਆਰਾਂ ਸੌ ਛਿਆਨਵੇਂ ਪੰਨਾ ਤੇ ਲਿਖਦੇ ਹਨ, ਤੁਝੇ ਸੁਝੰਤਾ ਕੁਛ ਨਾਹੀ, ਬਈ ਸੁਝਦਾ ਕੁਝ ਨਹੀਂ ਤੁਹਾਨੂੰ, ਪਹਿਰਾਵਾ ਦੇਖੇ ਊਬ ਜਾਈ, ਬੜੇ ਸੋਹਣੇ ਕੱਪੜੇ ਪਾ ਲੈਂਦੇ। ਜੋ ਕਰੇ ਵਿਚਾਰ, ਤਿਸ ਜਮ ਕੰਕਰ ਨਹੀਂ ਕਰੇ ਖੁਆਰ, ਪੁੱਤਰ ਕਲੱਤਰ ਕਾ ਜੋ ਕਰੇ ਹੰਕਾਰ, ਠਾਕਰ ਲੇਖਾ ਮੰਗਣਹਾਰ। ਫੇਰੇ ਕਾ ਦੁਖ ਸਹੇ ਜੀਉ, ਪਾਛੇ ਕਿਸੇ ਪੁਕਾਰੇ ਪਿਓ ਪਿਓ। ਬਈ ਗੁਰੂ ਰਵਿਦਾਸ ਜੀ ਦਾ ਬਚਨ ਹੈ, ਤੁਹਾਨੂੰ ਤੁਹਾਡੇ ਦੁੱਖਾਂ ਦਾ, ਮੈਨੂੰ ਆਪਣੀ ਕਰਨੀ ਦਾ ਫਲ ਭੁਗਤਣਾ ਪੈਣਾ ਹੈ। ਫੋੜੇ ਫਿੰਸਰੀ ਜਿਹਦੇ ਹੁੰਦੇ ਹਨ, ਉਹਨੂੰ ਤਕਲੀਫ ਹੈ। ਗੁਰੂ ਮਹਾਰਾਜ ਕਹਿੰਦੇ ਨੇ, ਫੇਰੇ ਕਾ ਦੁੱਖ ਸਹੇ ਜੀਓ, ਦੁੱਖ ਤਕਲੀਫ ਸਾਨੂੰ ਸਾਡੇ ਕਰਮਾਂ ਦੀ ਹੋਣੀ ਹੈ, ਜਿਹਦੇ ਫੋੜਾ ਫਿੰਸਰੀ ਦੁੱਖ ਹੋਣਾ ਹੈ। ਤਿਸ ਜਮ ਕੰਕਰ ਨਹੀਂ ਕਰੇ ਖੁਆਰ, ਪੁੱਤਰ ਕਲੱਤਰ ਕਾ ਜੋ ਕਰੇ ਹੰਕਾਰ, ਠਾਕਰ ਲੇਖਾ ਮੰਗਣ ਹਾਰ। ਉੱਥੇ ਮਹਾਂਪੁਰਸ਼ ਕਹਿੰਦੇ ਹਨ ਵੀ ਹੁਣ ਕਰੀਏ ਕੀ? ਉੱਥੇ ਗੁਰੂ ਰਵਿਦਾਸ ਜੀ ਕਹਿੰਦੇ ਹਨ, ਸਾਧੂ ਕੀ ਜੋ ਲਵੇ ਓਟ, ਇਹੋ ਜਿਹੇ ਸੰਤਾਂ ਦੇ ਚਰਨਾਂ 'ਚ ਆ ਜਾਏ, ਮਹਾਤਮਾ ਦੀ ਓਟ ਲੈ ਲੈ, ਤੇਰੇ ਮਿਟੇ ਪਾਪ ਸਭ ਕੋਟ ਕੋਟ। ਕਹੇ ਰਵਿਦਾਸ ਜੋ ਜਪੇ ਨਾਉ, ਤਿਸ ਜਾਤ ਜਨਮ ਨਹੀਂ ਜੋਨੀ ਕਾਮ। ਜਿਨ ਕੋ ਪੂਰਾ ਸਤਿਗੁਰ ਮਿਲਿਆ, ਤਿਨ ਕਾ ਲੇਖਾ ਨਿਬੜਿਆ। ਇਹ ਮਹਾਤਮਾ ਸਾਨੂੰ ਚੁਰਾਸੀ ਚੋਂ ਬਚਾਉਣ ਵਾਸਤੇ ਖੂਹ ਦੀਆਂ ਟਿੰਡਾਂ ਦੇ ਵਿੱਚੋਂ ਇੱਕ ਮੁੱਕੀ ਚੱਕ ਲਾ ਦੂਈ ਨੂੰ ਤਿਆਰ, ਇੱਕ ਟਿੰਡ ਭਰ ਗਈ ਦੂਜੀ ਖਾਲੀ ਹੋ ਗਈ, ਜੰਮ ਜੰਮ ਮਰੇ ਮਰੇ ਪੁਨ ਜੰਮੇ, ਇਸ ਗੇੜ ਚੋਂ ਬਚਾਉਣ ਵਾਸਤੇ ਆਇਆ। ਆਵੋ ਰੱਬ ਦੇ ਦਰਸ਼ਨ ਕਰ ਲਓ। ਪਸ਼ੂਆਂ ਨੂੰ ਨਹੀਂ ਕਿਉਂ ਕਿਹਾ ਜਾਂਦਾ ਕੁੱਤਿਆ ਤੂੰ ਕੁੱਤਾ ਬਣ ਜਾ, ਖੋਤਿਆ ਤੂੰ ਖੋਤਾ ਬਣ ਜਾ, ਬੰਦੇ ਨੂੰ ਕਹਿੰਦੇ ਹੋ ਬੰਦਾ ਬਣ ਜਾ। ਪਰ ਬਾਬਾ ਕੀ ਕਰਦਾ ਹੈ? ਦੇਵਤੇ ਬਣਾਈ ਜਾਂਦਾ ਹੈ। ਬਲਿਹਾਰੀ ਗੁਰੂ ਆਪਣੇ ਦੇਵਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤਨ, ਦੇਵਤੇ ਬਣਾਉਂਦਾ ਹੈ। ਆਓ।